ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੇ ਪਹਿਲਾਂ ਵੀ ਬੇਨਤੀ ਕਰੀ ਤੀ, ਜਿਸ ਸੰਬੰਧ ਵਿੱਚ ਆਪਾਂ ਜੁੜੇ ਆਂ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਐਡਵੋਕੇਟ ਅਮਰਦੀਪ ਸਿੰਘ ਜੀ Dharni, ਸੀਨੀਅਰ ਬੁਲਾਰੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਬਿਆਨ ਆਇਆ ਹੈ ਵੀ ਕਿਵੇਂ ਡੁਪਲੀਕੇਟ ਚੀਜ਼ਾਂ ਇਨਸਾਨਾਂ ਨੂੰ ਕੈਂਸਰ ਵੱਲ ਲੈ ਕੇ ਜਾ ਰਹੀਆਂ ਨੇ। ਸੋ ਮੈਂ ਉਹਨਾਂ ਦੇ ਬਿਆਨ, ਬੜਾ ਵਧੀਆ ਉਹਨਾਂ ਨੇ ਬਿਆਨ ਦਿੱਤਾ। ਇਸ ਟੌਪਿਕ ਤੇ ਮੈਂ ਪਹਿਲਾਂ ਵੀ ਗੱਲ ਕਰੀ ਸੀ, ਪਹਿਲਾਂ ਵੀ ਸੰਗਤ ਨੂੰ ਅਵੇਅਰ ਕਰਿਆ ਸੀ ਇਸ ਬਾਰੇ ਵੀ ਆਪਾਂ ਨੂੰ ਕੈਂਸਰ ਦੀ ਬੜੀ ਵੱਡੀ ਦਿੱਕਤ ਆ ਰਹੀ ਹੈ। ਇਹ ਪੋਜੀਸ਼ਨ ਬਣੀ ਹੋਈ ਹੈ ਵੀ 2025 ਤੱਕ 75% ਲੋਕਾਂ ਨੂੰ ਕੈਂਸਰ ਦੀ ਪ੍ਰੋਬਲਮ ਆਊਗੀ। ਸੋ ਇਸ ਬਾਰੇ ਜੇ ਹੁਣ ਆਪਾਂ ਨੇ ਨਾ ਧਿਆਨ ਦਿੱਤਾ ਤਾਂ ਆਪਾਂ ਇੰਨੀ ਵੱਡੀ ਪ੍ਰੋਬਲਮ ਵਿੱਚ ਘਿਰ ਜਾਵਾਂਗੇ ਜਿਹਤੋਂ ਆਪਾਂ ਬਾਹਰ ਨਹੀਂ ਨਿਕਲ ਸਕਦੇ। ਇੱਥੇ ਮੈਂ ਇੱਕ ਉਦਾਹਰਨ ਦੇ ਕੇ ਸਮਝਾਉਣਾ ਚਾਹੁੰਦਾ, ਇਹਦੇ ਵਿੱਚ ਇਹ ਨਹੀਂ ਵੀ ਆਪਾਂ ਇਕੱਲਾ ਸਰਕਾਰਾਂ ਦਾ ਹੀ ਦੋਸ਼ ਕਰੀ ਜਾਈਏ। ਸੋ ਮੈਂ ਇਹਦੇ ਵਿੱਚ ਇੱਕ ਗੱਲ ਇਹ ਕਹਿਣੀ ਚਾਹੁੰਦਾ ਵੀ ਸਾਰੇ ਪਹਿਲੂ ਸੋਚਣੇ ਚਾਹੀਦੇ ਨੇ। ਇੱਕ ਚੁੰਨੀ ਦੀ ਐਗਜ਼ਾਮਪਲ ਹੈ। ਮੇਰਾ ਇੱਕ ਦੋਸਤ ਸੀ, ਉਹਨੇ ਫਾਸਟ ਫੂਡ ਦਾ ਕੰਮ ਕਰਿਆ। ਫਾਸਟ ਫੂਡ ਦਾ ਕੰਮ ਕਰਿਆ, ਉਹਨੂੰ ਈਵਨ ਬਾਅਦ ਚੋਂ ਜਾ ਕੇ ਉਹ ਕੰਮ ਬੰਦ ਕਰਨਾ ਪੈ ਗਿਆ। ਮੈਂ ਉਹਨੂੰ ਪੁੱਛਿਆ ਵੀ ਤੈਂ ਕੰਮ ਕਿਉਂ ਬੰਦ ਕਰਤਾ, ਵੀ ਬਾਕੀ ਵੀ ਤਾਂ ਇੰਨਾ ਚੱਲ ਰਿਹਾ। ਉਹ ਕਹਿੰਦੇ ਵੀ ਜਿਹੜੀ ਇਹ ਕੁਆਲਿਟੀ ਬਾਹਰ ਮਿਲ ਰਹੀ ਹੈ, ਰੇਹੜੀਆਂ ਤੇ ਮਿਲ ਰਹੀ ਹੈ, ਉਹ ਕੁਆਲਿਟੀ ਆਪਾਂ ਨਹੀਂ ਦੇ ਸਕਦੇ। ਉਹ ਇਨਡਾਇਰੈਕਟ ਵੇ ਨਾਲ ਇਹ ਸੀ ਵੀ ਉਹ ਚੀਜ਼ਾਂ ਆਪਾਂ ਨਹੀਂ ਯੂਜ਼ ਕਰ ਸਕਦੇ, ਆਪਣਾ ਮਨ ਨਹੀਂ ਮੰਨਦਾ ਹੈਗਾ ਵੀ ਜਿਹੜੀਆਂ ਇਹ ਯੂਜ਼ ਕਰਦੇ ਨੇ। ਸੋ ਆਪਾਂ ਵੀ ਥੋੜ੍ਹੀ ਬਹੁਤੀ ਚੀਜ਼ ਸਸਤੀ ਦੇ ਮਗਰ ਚਲੇ ਜਾਂਦੇ ਆ, ਕੁਆਲਿਟੀ ਦੇ ਮਗਰ ਨਹੀਂ ਜਾਂਦੇ ਹੈਗੇ, ਤਾਂ ਜੋ ਉਹਦਾ ਖਮਿਆਜਾ ਆਪਾਂ ਨੂੰ ਭੁਗਤਣਾ ਪੈਂਦਾ। ਸੋ ਮੇਰੀ ਕਿਰਪਾ ਕਰਕੇ ਇਹ ਬੇਨਤੀ ਹੈ, ਜੇ ਕੋਈ ਤੁਹਾਨੂੰ ਚੰਗਾ ਪ੍ਰੋਡਕਟ ਦਿੰਦਾ ਹੈ, ਉਹਦੀ ਵੀ ਤੁਸੀਂ ਕਦਰ ਕਰਿਆ ਕਰੋ। ਆਪਾਂ ਇੱਕ ਥੋੜ੍ਹੀ ਬਹੁਤੀ ਸਸਤੀ ਚੀਜ਼ ਜਿੱਥੋਂ ਮਿਲ ਜਾਂਦੀ ਆ, ਆਪਾਂ ਉਹਦੇ ਕੋਲ ਚਲੇ ਜਾਂਦੇ ਹਾਂ। ਆਪਾਂ ਇਹ ਤਾਂ ਨਹੀਂ ਦੇਖ ਰਹੇ ਵੀ ਉਹ ਸਸਤੀ ਕਿਵੇਂ ਦੇ ਰਿਹਾ, ਚਾਹੇ ਉਹ ਸਾਰਾ ਡੁਪਲੀਕੇਟ ਸਮਾਨ ਵੇਚ ਰਿਹਾ। ਸੋ ਇਹਦੇ ਨਾਲ ਆਪਾਂ ਉਹ ਜਿਹੜੇ ਬਣਾਉਂਦੇ ਨੇ ਉਹ ਤਾਂ ਦੋਸ਼ੀ ਹੈਗੇ ਹੀ ਹੈਗੇ ਨੇ, ਇਹਦੇ ਨਾਲ ਆਪਾਂ ਵੀ ਨਾਲ ਦੋਸ਼ੀ ਆਂ, ਜਿਹੜੇ ਸਸਤੀ ਦੇ ਚੱਕਰ ਦੇ ਵਿੱਚ ਆਪਾਂ ਵੀ ਡੁਪਲੀਕੇਟ ਚੀਜ਼ਾਂ ਕੰਜ਼ਿਊਮ ਕਰਦੇ ਹਾਂ। ਸੋ ਜੇਕਰ ਇਸ ਵੱਲ ਨਾ ਧਿਆਨ ਦਿੱਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕੈਂਸਰ ਦੀ ਇਹੋ ਜਿਹੀ ਗੰਭੀਰ ਸਿਚੁਏਸ਼ਨ ਦੇ ਵਿੱਚ ਆਪਾਂ ਫਸ ਜਾਵਾਂਗੇ, ਜਿਹ ਚੋਂ ਨਿਕਲਣਾ ਮੁਸ਼ਕਲ ਹੋ ਜਾਊਗਾ। ਸੋ ਮੇਰੀ ਸਾਰੀ ਸੰਗਤ ਨੂੰ ਇਹ ਬੇਨਤੀ ਹੈ ਵੀ ਜੇ ਕੋਈ ਚੰਗਾ ਐਫਰਟ ਕਰਦਾ ਹੈ, ਤੁਸੀਂ ਉਹਦੀ ਵੀ ਕਦਰ ਕਰਿਆ ਕਰੋ। ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਸਸਤੇ ਪ੍ਰੋਡਕਟ ਹੀ ਲੈਣੇ ਨੇ। ਜਿਹੜਾ ਵੀ ਸਸਤਾ ਬੰਦਾ ਪ੍ਰੋਡਕਟ ਵੇਚ ਰਿਹਾ, ਕੋਈ ਵੀ ਬੰਦਾ ਆਪਣੇ ਕੋਲੋਂ ਪੈਸੇ ਪਾ ਕੇ ਨਹੀਂ ਦੇ ਰਿਹਾ, ਉਹ ਥੋਤੋਂ ਹੀ ਕੱਢ ਰਿਹਾ, ਕਿਸੇ ਨਾ ਕਿਸੇ ਤਰੀਕੇ ਨਾਲ, ਹੋਰ ਤਰੀਕੇ ਨਾਲ ਕੱਢ ਰਿਹਾ। ਸੋ ਕਿਰਪਾ ਕਰਕੇ ਜਿਹੜਾ ਖਾਣ ਪੀਣ ਵਾਲਾ ਸਮਾਨ ਹੈ, ਉਹ ਵੀ ਤੁਸੀਂ ਉਹੋ ਜਿਹਾ ਮੰਨ ਲਓ ਵੈਰੀਫਾਈ ਕਰਕੇ ਵਰਤੋ, ਚਾਹੇ ਤੁਹਾਨੂੰ ਦੋ ਪੈਸੇ ਵੱਧ ਦੇਣੇ ਪੈਣ, ਬਟ ਉਹ ਚੀਜ਼ ਨਾ ਲਓ ਜਿਹੜੀ ਕਿ ਤੁਹਾਨੂੰ ਨੁਕਸਾਨਦੇਹ ਹੋਵੇ। ਧੰਨਵਾਦ।